ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਗੁਰਤਾ ਗੱਦੀ ਦਿੱਤੀ, ਨਾਲ ਹੁਕਮ ਕੀਤਾ ਤੁਸੀਂ ਖਡੂਰ ਨਹੀਂ ਰਹੋਗੇ, ਤੁਸੀਂ ਗੋਇੰਦਵਾਲ ਸਾਹਿਬ ਰਹੋ। ਔਰ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਹੁਣ ਭਾਈ ਜੇਠਾ ਸੇਵਾ ਕਰਦੇ। ਦਸ ਸਾਲ ਗੁਜ਼ਰ ਗਏ ਸੇਵਾ ਨਿਭਾਉਂਦਿਆਂ, ਪਰ ਜਵਾਨੀ ਵਿੱਚ ਪੈਰ ਰੱਖਿਆ। ਔਰ ਸਾਧ ਸੰਗਤ ਬਾਲ ਅਵਸਥਾ ਅੱਠ ਨੌ ਸਾਲ ਦੀ ਉਮਰ 'ਚ ਸੇਵਾ ਸ਼ੁਰੂ ਕੀਤੀ ਸੀ, ਸੋਲਾਂ ਅਠਾਰਾਂ ਸਾਲ ਦੀ ਉਮਰ ਹੋ ਚੱਲੀ, ਹਲਕੀ ਹਲਕੀ ਦਾੜ੍ਹੀ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਉੱਤਰ ਆਈ। ਸੇਵਾ ਕਰਦੇ, ਟੋਕਰੀ ਢੋਂਦੇ, ਜੋੜੇ ਝਾੜਦੇ ਔਰ ਦਿਨ ਵੇਲੇ ਗੋਇੰਦਵਾਲ ਦੀਆਂ ਗਲੀਆਂ ਵਿੱਚ ਸਿਰ ਤੇ ਛਾਬਾ ਰੱਖ ਕੇ ਕਿਰਤ ਕਰਦੇ। ਕੀ ਆਵਾਜ਼ ਦਿੰਦੇ? ਘੁੰਗਣੀਆਂ ਲੈ ਲਓ, ਕੋਈ ਘੁੰਗਣੀਆਂ ਲੈ ਲਓ। ਛੋਟੇ ਛੋਟੇ ਬੱਚੇ ਇੱਕ ਇੱਕ ਪੈਸੇ ਦੀਆਂ ਘੁੰਗਣੀਆਂ ਛੋਲੇ ਖਰੀਦਦੇ। ਉਹਦੇ ਨਾਲ ਧੰਨ ਗੁਰੂ ਰਾਮਦਾਸ ਮਹਾਰਾਜ ਤੇ ਭਾਈ ਜੇਠੇ ਗੁਰੂ ਰਾਮਦਾਸ ਦੀ ਨਾਨੀ ਮਾਤਾ ਅੰਬੋ ਆਪਣਾ ਗੁਜ਼ਰਾਨ ਕਰਦੇ। ਵਕਤ ਲੰਘਦਾ ਗਿਆ। ਅੱਜ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਇੰਨੀ ਘਨੇਰੀ ਖੁਸ਼ੀ ਹੋਈ ਭਾਈ ਜੇਠੇ ਤੇ। ਸਾਧ ਸੰਗਤ ਗੋਇੰਦਵਾਲ ਸਾਹਿਬ ਜਾਇਓ ਤੇ ਉਹ ਖੂਹ ਅੱਜ ਬਣਿਆ ਹੋਇਆ ਹੈ ਜਿੱਥੇ ਗੁਰਦੁਆਰਾ ਚੁਬਾਰਾ ਸਾਹਿਬ ਹੈ। ਉਸ ਵਿਹੜੇ ਵਿੱਚ ਮੰਜੀ ਡਹੀ ਹੈ, ਮੰਜੀ ਦੇ ਸਿਰਹਾਣ ਦੇ ਪਾਸੇ ਧੰਨ ਗੁਰੂ ਅਮਰਦਾਸ ਮਹਾਰਾਜ ਬੈਠੇ, ਪੌਂਦੀਆਂ ਵੱਲ ਦੇ ਪਾਸੇ ਆ ਕੇ ਗੁਰੂ ਅਮਰਦਾਸ ਮਹਾਰਾਜ ਦੇ ਘਰੋਂ ਮਾਤਾ ਮਨਸਾ ਦੇਵੀ ਬਹਿ ਗਏ। ਹੱਥ ਜੋੜ ਕੇ ਬੇਨਤੀ ਕੀਤੀ, ਜੀ ਆਪਣੀਆਂ ਬੱਚੀਆਂ ਜਵਾਨ ਨੇ ਵਿਆਹੁਣ ਯੋਗ, ਭਾਨੀ ਵਾਸਤੇ ਕੋਈ ਰਿਸ਼ਤਾ ਲੱਭੋ, ਮਹਾਰਾਜ ਕੋਈ ਵਰ ਵੇਖੋ ਭਾਨੀ ਵਾਸਤੇ। ਪਾਤਸ਼ਾਹ ਤੁਹਾਡੇ ਚਰਨਾਂ 'ਚ ਵੱਡੇ ਵੱਡੇ ਸ਼ਾਹੂਕਾਰ ਸੇਠ, ਹਿੰਦੁਸਤਾਨ ਦਾ ਬਾਦਸ਼ਾਹ ਅਕਬਰ ਤਿੰਨ ਚਾਰ ਦਿਨ ਰਹਿ ਕੇ ਗਏ, ਮਹਾਰਾਜ ਆਪਣੀ ਬੱਚੀ ਲਈ ਕੋਈ ਚੰਗਾ ਘਰ ਵਰ ਲੱਭੋ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੁਭਾਵਕ ਹੀ ਪੁੱਛਦੇ, ਕਹਿੰਦੇ ਮਨਸਾ ਦੇਵੀ ਭਾਨੀ ਵਾਸਤੇ ਕਿੱਦਾਂ ਦਾ ਵਰ ਚਾਹੀਦਾ ਹੈ, ਭਾਨੀ ਵਾਸਤੇ ਕਿਹੋ ਜਿਹਾ ਲੜਕਾ ਹੋਣਾ ਚਾਹੀਦਾ ਹੈ? ਅਜੇ ਗੱਲਾਂ ਕਰਦੇ ਇੰਨੇ ਨੂੰ ਗਲੀ ਵਿੱਚੋਂ ਲੰਘਦਿਆਂ ਆਵਾਜ਼ ਆਈ, ਕੋਈ ਘੁੰਗਣੀਆਂ ਲੈ ਲਓ, ਕੋਈ ਘੁੰਗਣੀਆਂ ਲੈ ਲਓ। ਇੰਨੀ ਮਿੱਠੀ ਆਵਾਜ਼ ਸੁਣ ਕੇ ਮਾਤਾ ਮਨਸਾ ਦੇਵੀ ਦੀ ਜ਼ਬਾਨ ਤੋਂ ਨਿਕਲਿਆ, ਮਹਾਰਾਜ ਕਿਤੇ ਭਾਨੀ ਲਈ ਵਰ ਹੋਵੇ ਤੇ ਜੇਠੇ ਵਰਗਾ ਮਿਲ ਜਾਏ। ਮਹਾਰਾਜ ਦੇਖੋ ਕਿੰਨੀ ਨਿਮਰਤਾ ਹੈ, ਸਾਰਾ ਦਿਨ ਸੇਵਾ ਕਰਦਾ ਹੈ, ਵਿੱਚੋਂ ਸਮਾਂ ਕੱਢ ਕੇ ਕਿਰਤ ਵੀ ਕਰਦਾ ਹੈ। ਉਹ ਕਿਰਤ ਦੇ ਪੈਸਿਆਂ ਨਾਲ ਆਪਣੀ ਨਾਨੀ ਦੇ ਨਾਲ ਰੋਟੀ ਗੁਜ਼ਾਰਾ ਕਰਦੇ ਨੇ, ਸਾਰਾ ਦਿਨ ਸੇਵਾ। ਮੈਂ ਕਦੇ ਜੇਠੇ ਨੂੰ ਥੱਕਦਿਆਂ ਨਹੀਂ ਵੇਖਿਆ ਮਹਾਰਾਜ, ਜੇਠੇ ਨੂੰ ਕਦੇ ਅੱਕਿਆਂ ਨਹੀਂ ਵੇਖਿਆ, ਜੇਠੇ ਨੂੰ ਕਦੇ ਕਿਸੇ ਨਾਲ ਵੱਧ ਘੱਟ ਬੋਲਦਿਆਂ ਨਹੀਂ ਵੇਖਿਆ, ਇੱਥੋਂ ਤੱਕ ਜੇਠੇ ਨੂੰ ਕਦੇ ਅੱਖਾਂ ਉੱਪਰ ਚੁੱਕ ਕੇ ਵੇਖਦਾ ਨਹੀਂ ਵੇਖਿਆ। ਮਹਾਰਾਜ ਜੇ ਵਰ ਹੋਵੇ ਤੇ ਜੇਠੇ ਵਰਗਾ। ਤੇ ਗੁਰੂ ਅਮਰਦਾਸ ਮਹਾਰਾਜ ਪਤਾ ਕੀ ਬੋਲੇ? ਹੱਸ ਕੇ ਬੋਲੇ, ਕਹਿੰਦੇ ਮਨਸਾ ਦੇਵੀ ਜੇਠੇ ਵਰਗਾ ਦੁਨੀਆ 'ਚ ਸਿਰਫ ਜੇਠਾ ਹੀ ਹੈ, ਜੇਠੇ ਵਰਗਾ ਦੂਜਾ ਹੋਰ ਕੋਈ ਹੈ ਹੀ ਨਹੀਂ। ਜੇ ਜੇਠੇ ਵਰਗਾ ਵਰ ਹੈ ਫਿਰ ਜੇਠਾ ਹੀ ਆ ਦੁਨੀਆ 'ਚ। ਹੱਥ ਜੋੜ ਕੇ ਕਿਹਾ, ਨਹੀਂ ਮਹਾਰਾਜ ਉਹ ਤਾਂ ਠੀਕ ਹੈ, ਪਰ ਘਰ ਸਵਾਲ ਤੇ ਆਇਆ ਨਾ, ਮਹਾਰਾਜ ਉਹ ਤੇ ਠੀਕ ਹੈ, ਪਰ ਘਰ, ਮਹਾਰਾਜ ਘਰ ਬੜਾ ਛੋਟਾ ਹੈ, ਨਾਲੇ ਸਾਰਾ ਦਿਨ ਸਿਰ ਤੇ ਛਾਬਾ ਰੱਖ ਕੇ ਘੁੰਗਣੀਆਂ ਵੇਚਦਾ, ਲੋਕੀ ਕੀ ਕਹਿਣਗੇ? ਲੈ ਘੁੰਗਣੀਆਂ ਵੇਚਣ ਵਾਲਾ ਵਰ ਥੋੜੀ ਆਪਣੀ ਭਾਨੀ ਵਾਸਤੇ। ਸ੍ਰੀ ਗੁਰੂ ਅਮਰਦਾਸ ਮਹਾਰਾਜ ਫਿਰ ਬੋਲੇ, ਕਹਿੰਦੇ ਮਨਸਾ ਦੇਵੀ ਦੁਨੀਆ ਦੀ ਨਜ਼ਰ ਨਾਲ ਨਾ ਵੇਖ, ਮੇਰੀਆਂ ਅੱਖਾਂ ਨਾਲ ਵੇਖ ਜੇਠੇ ਨੂੰ, ਮੇਰੀ ਨਜ਼ਰ ਨਾਲ ਵੇਖ ਜੇਠਾ ਕੌਣ ਹੈ। ਲੋਕਾਂ ਦੀ ਨਜ਼ਰ ਵਿੱਚ ਜੇਠੇ ਦੇ ਸਿਰ ਉੱਤੇ ਘੁੰਗਣੀਆਂ ਦਾ ਛਾਬਾ ਹੈ, ਮੇਰੀ ਨਜ਼ਰ ਵਿੱਚ ਵੇਖ, ਮੈਨੂੰ ਉਹਦੇ ਸਿਰ ਤੇ ਛਾਬਾ ਨਹੀਂ ਉਹ ਨਜ਼ਰ ਆਉਂਦਾ, ਮੈਨੂੰ ਉਹਦੇ ਸਿਰ ਤੇ ਦੀਨ ਦੁਨੀ ਦਾ ਛਤਰ ਝੂਲਦਾ ਨਜ਼ਰ ਆ ਰਿਹਾ। ਉਹਦੇ ਸਿਰ ਉੱਤੇ ਛਾਬਾ ਨਹੀਂ ਹੈ, ਇੱਕ ਦਿਨ ਉਹ ਛਾਬਾ ਦੀਨ ਦੁਨੀ ਦਾ ਛਤਰ ਬਣ ਕੇ ਝੂਲਣਾ। ਜੇਠੇ ਦਾ ਘਰ ਛੋਟਾ ਨਹੀਂ ਹੈ ਮਨਸਾ ਦੇਵੀ, ਜੇਠੇ ਦਾ ਘਰ ਇੰਨਾ ਵੱਡਾ ਬਣਨਾ, ਕੁੱਲ ਦੁਨੀਆ ਹੱਥ ਜੋੜ ਕੇ ਇੱਕ ਦਿਨ ਕਹੇਗੀ ਜੇਠੇ ਦੇ ਘਰ ਵਰਗਾ ਦੂਜਾ ਹੋਰ ਕੋਈ ਘਰ ਨਹੀਂ। ਅੱਜ ਕੁੱਲ ਦੁਨੀਆ ਕਹਿੰਦੀ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵੱਧੋਂ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨਾ ਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮ ਲਜਾਏ ਨਹਾਈਐ ਰਾਮਦਾਸ ਸਰ। ਜੇਠੇ ਦੇ ਘਰ ਵਰਗਾ ਕੋਈ ਘਰ ਨਹੀਂ ਹੈ। ਔਰ ਫਿਰ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਮਨਸਾ ਦੇਵੀ ਜੇਠੇ ਨੂੰ ਗਰੀਬ ਨਾ ਸਮਝ, ਇਸ ਜੇਠੇ ਨੂੰ ਕਦੇ ਸੋਢੀਆਂ ਦੇ ਸ਼ਰੀਕੇ ਵਾਲਿਆਂ ਕਿਹਾ ਪਤਾ ਨਹੀਂ ਕਿੱਦਾਂ ਦੇ ਭਾਗ ਲੈ ਕੇ ਜਨਮਿਆ, ਪਹਿਲਾਂ ਮਾਂ ਮੁੱਕ ਗਈ, ਹੁਣ ਅੱਠ ਸਾਲ ਦੀ ਉਮਰ 'ਚ ਪਿਓ ਵੀ ਮੁੱਕ ਗਿਆ, ਪਤਾ ਨਹੀਂ ਕਿੱਦਾਂ ਦੇ ਭਾਗ ਲੈ ਕੇ ਜਨਮਿਆ ਬੱਚਾ। ਹਜ਼ੂਰ ਨੇ ਕਿਹਾ ਮਨਸਾ ਦੇਵੀ ਜੇਠੇ ਦੇ ਭਾਗ ਇੰਨੇ ਵੱਡੇ ਨੇ, ਇੱਕ ਦਿਨ ਵੇਖੀ ਜੇਠੇ ਦੇ ਚਰਨਾਂ ਵਿੱਚ ਆ ਕੇ ਲੋਕਾਂ ਦੇ ਭਾਗ ਬਣਿਆ ਕਰਨਗੇ। ਜਿਹਦੇ ਭਾਗਾਂ 'ਚ ਕੋਈ ਸੁੱਖ ਨਹੀਂ, ਜੇਠੇ ਦੇ ਚਰਨਾਂ 'ਚ ਉਹਦੇ ਭਾਗਾਂ 'ਚ ਸੁੱਖ ਬਣਿਆ ਕਰਨਗੇ। ਜਦੋਂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਹੱਥ ਜੋੜ ਕੇ ਮਾਤਾ ਮਨਸਾ ਦੇਵੀ ਜੀ ਨੇ ਕਿਹਾ, ਕਹਿੰਦੀ ਪਾਤਸ਼ਾਹ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ ਮਹਾਰਾਜ, ਫਿਰ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ। ਇੱਕ ਬੇਨਤੀ ਸਮਝਿਓ ਧਿਆਨ ਨਾਲ, ਪਤੀ ਪਤਨੀ ਹੈ ਹੀ ਉਹ ਜਿੱਥੇ ਮੂਰਤਾਂ ਦੋ ਨੇ ਜੋਤ ਇੱਕ ਹੈ, ਭਾਵ ਜਿੱਥੇ ਸਲਾਹ ਮਸ਼ਵਰਾ ਇੱਕ ਹੈ ਉਸ ਘਰ ਵਿੱਚ ਕਦੇ ਦੁੱਖ ਨਹੀਂ। ਜਿੱਥੇ ਭਾਈ ਇੱਕ ਦਾ ਮੂੰਹ ਇੱਧਰ ਤਰਨਤਾਰਨ ਸਾਹਿਬ ਵੱਲੋਂ, ਦੂਜੇ ਦਾ ਇੱਧਰ ਨੂੰ ਹਰੀਕਿਆਂ ਵੱਲੋਂ ਹੋਇਆ, ਉਹ ਉੱਥੇ ਨਹੀਂ ਗੱਲ ਬਣਨੀ। ਇਹ ਇੱਕ ਇੱਕ ਗੱਲ ਹੋਈ, ਉਹਦੇ ਉੱਤੇ ਸੱਤ ਵਚਨ ਕਹਿ ਦਿੱਤਾ। ਜਦੋਂ ਇੱਕ ਦੂਜੇ ਦੀ ਮੰਨਣ ਲੱਗ ਪਏ, ਮਾਤਾ ਮਨਸਾ ਦੇਵੀ ਨੇ ਮੋਹਰਿਓਂ ਕੁਝ ਨਹੀਂ ਕਿਹਾ, ਇੱਕੋ ਗੱਲ ਕਹੀ, ਮਹਾਰਾਜ ਜਿਵੇਂ ਤੁਹਾਨੂੰ ਭਾਉਂਦਾ, ਜਿਵੇਂ ਤੁਹਾਨੂੰ ਚੰਗਾ ਲੱਗਦਾ। ਪਾਤਸ਼ਾਹ ਨੇ ਅਗਲੇ ਦਿਨ ਹੀ ਜਦੋਂ ਦੀਵਾਨ ਸਜੇ, ਸਜੇ ਦੀਵਾਨਾਂ ਵਿੱਚ ਬਾਬੇ ਬੁੱਢਾ ਸਾਹਿਬ ਨੂੰ ਸੱਦਿਆ। ਧੰਨ ਬਾਬੇ ਬੁੱਢੇ ਨੂੰ ਸੱਦ ਕੇ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਬਾਬਾ ਬੁੱਢਾ ਸਾਹਿਬ, ਤੁਹਾਡੇ ਨਾਲ ਇੱਕ ਸਲਾਹ ਕਰਨੀ ਹੈ। ਮਹਾਰਾਜ ਦੱਸੋ। ਗੁਰੂ ਅਮਰਦਾਸ ਮਹਾਰਾਜ ਸਲਾਹ ਕਰਦੇ ਬਾਬੇ ਬੁੱਢੇ ਨਾਲ। ਇਹ ਯਾਦ ਰੱਖਿਓ, ਧੰਨ ਬਾਬੇ ਬੁੱਢਾ ਸਾਹਿਬ ਨਾਲ ਛੇਵੇਂ ਪਾਤਸ਼ਾਹ ਤੱਕ ਗੁਰੂ ਘਰ ਦੀ ਪਰਿਵਾਰਕ ਹਰ ਸਲਾਹ ਹੁੰਦੀ ਰਹੀ। ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਬਾਬਾ ਬੁੱਢਾ ਸਾਹਿਬ, ਜੇਠੇ ਬਾਰੇ ਕੋਈ ਗੱਲ ਕਰਨੀ ਹੈ। ਜੇ ਆਪਣੀ ਭਾਨੀ ਨਾਲ ਜੇਠੇ ਦਾ ਰਿਸ਼ਤਾ ਕਰ ਦਈਏ, ਸ਼ਾਦੀ ਕਰ ਦਈਏ, ਕਿਵੇਂ ਰਹੇਗੀ? ਅੱਖਾਂ ਭਰੀਆਂ, ਹੱਥ ਜੋੜੇ, ਮਹਾਰਾਜ ਜਿਵੇਂ ਤੁਹਾਨੂੰ ਪਾਉਂਦਾ। ਪਾਤਸ਼ਾਹ ਨੇ ਕਿਹਾ, ਜਾਓ ਫਿਰ ਜੇਠੇ ਦੀ ਨਾਨੀ ਨੂੰ ਬੁਲਾ ਕੇ ਲਿਆਓ। ਗੋਇੰਦਵਾਲ ਸਾਹਿਬ ਵਿੱਚ ਬਣੀਆਂ ਹੋਈਆਂ ਛੰਨਾਂ, ਛੋਟੇ ਕੱਚੇ ਵੱਡੇ ਘਰ। ਭਾਈ ਜੇਠੇ ਦੀ ਨਾਨੀ ਨੂੰ ਸੱਦਣ ਚਲੇ ਗਏ ਬਾਬਾ ਬੁੱਢਾ ਸਾਹਿਬ। ਜਦੋਂ ਬੁੱਢੜੀ ਮਾਈ ਦੇ ਕੱਚੇ ਘਰ ਵਿੱਚ ਜਾ ਕੇ ਆਵਾਜ਼ ਦਿੱਤੀ ਨਾ, ਮਾਈ ਅੰਬੋ, ਉਹਨੇ ਹੱਥ ਜੋੜ ਕੇ ਕਿਹਾ, ਬਾਬਾ ਬੁੱਢਾ ਸਾਹਿਬ ਤੁਸੀਂ? ਕਹਿੰਦੇ ਹਾਂ, ਚੱਲ ਤੈਨੂੰ ਗੁਰੂ ਅਮਰਦਾਸ ਮਹਾਰਾਜ ਨੇ ਬੁਲਾਇਆ, ਤੇਰੇ ਦੋਹਤੇ ਬਾਰੇ ਕੋਈ ਗੱਲ ਕਰਨੀ ਹੈ। ਤੈਨੂੰ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਸੱਦਿਆ, ਤੇਰੇ ਦੋਹਤਰੇ ਬਾਰੇ ਕੋਈ ਗੱਲ ਕਰਨੀ ਹੈ। ਜਦੋਂ ਇੰਨੀ ਗੱਲ ਕਹੀ, ਇੱਕਦਮ ਬੁੱਢੜੀ ਮਾਈ ਦੇ ਮਨ ਵਿੱਚ ਆਇਆ, ਮੇਰਾ ਦੋਹਤਰਾ ਬਿਨਾਂ ਮਾਂ ਪਿਓ ਤੋਂ ਪਲਿਆ, ਹੁਣ ਜਵਾਨੀ 'ਚ ਪੈਰ ਰੱਖ ਰਿਹਾ, ਬੱਚਾ ਆ, ਕੋਈ ਗਲਤੀ ਨਾ ਹੋ ਗਈ ਹੋਵੇ, ਮੇਰੇ ਜੇਠੇ ਨੇ ਕੋਈ ਗਲਤੀ ਤੇ ਨਹੀਂ ਕੀਤੀ? ਬਾਬੇ ਬੁੱਢੇ ਨੇ ਕਿਹਾ, ਨਹੀਂ ਮਾਈ, ਗਲਤੀ ਕੋਈ ਨਹੀਂ, ਪਰ ਗੁਰੂ ਅਮਰਦਾਸ ਮਹਾਰਾਜ ਨੇ ਤੈਨੂੰ ਸੱਦਿਆ। ਤੁਰਦਿਆਂ ਤੁਰਦਿਆਂ ਬੁੱਢੜੀ ਮਾਈ ਮੈਲਾ ਜਿਹਾ ਸਿਰ ਤੇ ਕੱਪੜਾ ਲਿਆ ਹੋਇਆ ਤੁਰ ਪਈ ਤੇ ਰਸਤੇ 'ਚ ਵੀ ਪੁੱਛਦੀ, ਬਾਬਾ ਬੁੱਢਾ ਜੀ, ਜੇ ਮੇਰੇ ਦੋਹਤਰੇ ਤੋਂ ਕੋਈ ਗਲਤੀ ਹੋਈ ਨਾ, ਮਾਫ ਕਰਾ ਦਿਓ। ਬਿਨਾਂ ਮਾਂ ਪਿਓ ਤੋਂ ਜੰਮਿਆ ਪਲਿਆ, ਬਿਨਾਂ ਮਾਂ ਪਿਓ ਤੋਂ ਪਲਿਆ ਵਿਚਾਰਾ, ਉਹਨੂੰ ਕਿਹੜਾ ਕੋਈ ਸਮਝਾਉਣ ਵਾਲਾ। ਤੇ ਪਿਆਰ ਨਾਲ ਗੱਲਾਂ ਕਰਦੇ ਇੱਕੋ ਹੀ ਗੱਲ ਕਹਿੰਦੀ, ਜੇ ਮੇਰੇ ਦੋਹਤਰੇ ਤੋਂ ਗਲਤੀ ਹੋਈ ਤੁਸੀਂ ਮਾਫ ਕਰਾ ਦਿਓ। ਸ੍ਰੀ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ 'ਚ ਗਈ, ਮੈਲਾ ਜਿਹਾ ਸਿਰ ਤੇ ਦੁਪੱਟਾ ਲਿਆ ਹੋਇਆ, ਜਾ ਕੇ ਮੱਥਾ ਟੇਕਿਆ। ਗੁਰੂ ਅਮਰਦਾਸ ਮਹਾਰਾਜ ਦੇ ਬੋਲਣ ਤੋਂ ਪਹਿਲਾਂ ਹੀ ਬੋਲ ਪਈ, ਮਹਾਰਾਜ ਜੇ ਮੇਰੇ ਦੋਹਤਰੇ ਤੋਂ ਕੋਈ ਗਲਤੀ ਹੋਈ ਮਾਫ ਕਰ ਦਿਓ। ਬਿਨਾਂ ਮਾਂ ਪਿਓ ਤੋਂ ਪਲਿਆ, ਉਹਨੂੰ ਕੋਈ ਸਮਝਾਉਣ ਵਾਲਾ ਨਹੀਂ। ਸ੍ਰੀ ਗੁਰੂ ਅਮਰਦਾਸ ਮਹਾਰਾਜ ਮੁਸਕਰਾ ਪਏ, ਕਹਿੰਦੇ ਮਾਈ ਤੇਰੇ ਦੋਹਤਰੇ ਤੋਂ ਕੋਈ ਗਲਤੀ ਨਹੀਂ ਹੋਈ, ਤੇਰੇ ਜੇਠੇ ਨੇ ਕੋਈ ਗਲਤੀ ਨਹੀਂ ਕੀਤੀ। ਸੱਚ ਪੁੱਛਣੀ ਹੈ, ਤੇਰਾ ਜੇਠਾ ਕੋਈ ਗਲਤੀ ਕਰ ਹੀ ਨਹੀਂ ਸਕਦਾ। ਅਸੀਂ ਤੈਨੂੰ ਪਤਾ ਕਿਉਂ ਸੱਦਿਆ ਮਾਈ? ਅਸੀਂ ਤੇਰੇ ਦੋਹਤਰੇ ਜੇਠੇ ਨਾਲ ਆਪਣੀ ਧੀ ਬੀਬੀ ਭਾਨੀ ਦਾ ਰਿਸ਼ਤਾ ਕਰਨਾ ਚਾਹੁੰਦੇ ਹਾਂ। ਜਦੋਂ ਇੰਨੀ ਗੱਲ ਸੰਗਤ ਵਿੱਚ ਗਈ, ਬੁੱਢੜੀ ਮਾਈ ਦੇ ਹੰਝੂ ਨਹੀਂ ਰੁਕੇ। ਮਹਾਰਾਜ ਅਸੀਂ ਗਰੀਬ, ਸਾਨੂੰ ਵਸਾਉਣ ਵਾਲੇ ਤੁਸੀਂ, ਮਹਾਰਾਜ ਬਿਨਾਂ ਮਾਂ ਪਿਓ ਤੋਂ ਪਲਿਆ, ਸਿਰ ਤੇ ਛਾਬਾ ਰੱਖ ਕੇ ਸਾਰਾ ਦਿਨ ਘੁੰਗਣੀਆਂ ਵੇਚਦਾ ਹੈ। ਤੁਸੀਂ ਮਹਾਰਾਜ ਕਿੱਥੇ ਵੱਡੇ ਵੱਡੇ ਸ਼ਾਹੂਕਾਰ ਤੁਹਾਡੇ ਸਿੱਖ, ਹਿੰਦੁਸਤਾਨ ਦਾ ਬਾਦਸ਼ਾਹ ਤੁਹਾਡੇ ਕੋਲ ਇੰਨੇ ਦਿਨ ਰਹਿ ਕੇ ਗਿਆ, ਮਹਾਰਾਜ ਇੰਨੀ ਗਰੀਬ ਨਵਾਜੀ। ਹਜ਼ੂਰ ਨੇ ਖੁਸ਼ ਹੋ ਕੇ ਕਿਹਾ, ਮਾਈ ਤੇਰੇ ਦੋਹਤਰੇ ਨਾਲ ਅਸੀਂ ਆਪਣੀ ਧੀ ਦਾ ਰਿਸ਼ਤਾ ਕਰਨਾ। ਆਵਾਜ਼ ਦੇ ਕੇ ਸੱਦਿਆ ਪੂਰੇ ਪਰਿਵਾਰ ਨੂੰ। ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਭਾਈ ਜੇਠੇ ਤੇ ਬੀਬੀ ਭਾਨੀ ਨੂੰ ਬਿਠਾ ਕੇ ਆਵਾਜ਼ ਦੇ ਕੇ ਕਿਹਾ, ਬਾਬਾ ਬੁੱਢਾ ਸਾਹਿਬ ਲਿਆਓ ਸ਼ਗਨ ਪਾਓ ਝੋਲੀ ਵਿੱਚ, ਲਿਆਓ ਸ਼ਗਨ ਪਾਓ ਜੇਠੇ ਦੀ ਝੋਲੀ ਵਿੱਚ। ਉਦੋਂ ਸਾਰੀ ਸੰਗਤ ਵੈਰਾਗ ਵਿੱਚ ਸੀ। ਇੱਕ ਚੀਜ਼ ਮੈਂ ਕਈ ਵਾਰ live ਤੋਂ ਕਹਿਣਾ ਹੁੰਦਾ, ਉਹ ਸਿੱਖੋ ਦੁਨੀਆ 'ਚ ਹੋਣਗੇ ਕਿਸੇ ਦੇ ਦੇਹਧਾਰੀ ਗੁਰੂ, ਪਰ ਇਹ ਸੱਚਾਈ ਹੈ ਮੇਰੇ ਗੁਰੂ ਨਾਨਕ ਦੇ ਘਰ ਵਰਗਾ ਦੂਜਾ ਹੋਰ ਕੋਈ ਘਰ ਨਹੀਂ, ਗੁਰੂ ਅਮਰਦਾਸ ਮਹਾਰਾਜ ਵਰਗਾ ਦੂਜਾ ਹੋਰ ਕੋਈ ਗੁਰੂ ਨਹੀਂ ਹੋ ਸਕਦਾ। ਪਤਾ ਕਿਉਂ? ਇੱਥੇ ਵੱਡੇ ਵੱਡੇ ਦੇਹਧਾਰੀਆਂ ਨੇ ਆਪਣੇ ਪੁੱਤਾਂ ਧੀਆਂ ਦੇ ਰਿਸ਼ਤਾ ਅਮਰੀਕਾ, ਕੈਨੇਡਾ, ਵੱਡੇ ਵੱਡੇ ਇੰਡਸਟਰੀਅਲ ਫੈਕਟਰੀਆਂ ਦੇ ਮਾਲਕਾਂ ਦੇ ਬੱਚਿਆਂ ਨਾਲ ਕੀਤੇ। ਇੱਕ ਮੇਰੇ ਗੁਰੂ ਦਾ ਘਰ ਹੈ, ਕੋਈ ਦੇਹਧਾਰੀ ਦੱਸ ਦਿਓ ਜਿਹਨੇ ਆਪਣੇ ਪੁੱਤ ਧੀ ਦਾ ਰਿਸ਼ਤਾ ਕਿਸੇ ਗਰੀਬ ਸੇਵਾਦਾਰ ਨਾਲ ਕੀਤਾ ਹੋਵੇ। ਦੱਸੋ ਕੋਈ ਦੇਹਧਾਰੀ ਜਿੰਨੇ ਡੇਰੇ ਨੇ, ਕਿਸੇ ਨੇ ਆਪਣੇ ਪੁੱਤ ਧੀ ਦਾ ਰਿਸ਼ਤਾ ਸੇਵਾਦਾਰ ਨਾਲ ਕੀਤਾ ਹੋਵੇ। ਇੱਕ ਮੇਰੇ ਗੁਰੂ ਦਾ ਘਰ ਹੈ, ਜਿਸ ਗੁਰੂ ਅਮਰਦਾਸ ਦੇ ਸਿੱਖ ਵੱਡੇ ਵੱਡੇ ਸੇਠ ਹੋਣ, ਵੱਡੇ ਵੱਡੇ ਸ਼ਾਹੂਕਾਰ ਦਿੱਲੀ ਦੇ ਗੁਰੂ ਦੇ ਸਿੱਖ ਹੋਣ, ਹਿੰਦੁਸਤਾਨ ਦਾ ਬਾਦਸ਼ਾਹ ਅਕਬਰ ਗੁਰੂ ਕੋਲ ਰਹਿ ਕੇ ਜਾਂਦਾ ਹੋਵੇ, ਤੇ ਉਸ ਗੁਰੂ ਨੇ ਆਪਣੀ ਧੀ ਦਾ ਰਿਸ਼ਤਾ ਘੁੰਗਣੀਆਂ ਵੇਚਣ ਵਾਲੇ ਭਾਈ ਜੇਠੇ ਨਾਲ। ਪਤਾ ਕੀ ਵੇਖਿਆ? ਸੇਵਾ ਵੇਖੀ, ਪ੍ਰੇਮ ਵੇਖਿਆ, ਜੀਵਨ ਵੇਖਿਆ, ਭਾਵਨਾ ਵੇਖੀ। ਸੱਜਣੋਂ ਪੈਸਾ ਨਹੀਂ ਵੇਖਿਆ, ਗੁਰੂ ਨੇ ਪ੍ਰੇਮ ਵੇਖਿਆ। ਇਤਿਹਾਸ ਪੜ੍ਹ ਕੇ ਵੇਖਿਓ, ਮੇਰੇ ਗੁਰੂ ਨੇ ਸੇਵਾ ਕਰਨ ਵਾਲਿਆਂ ਨੂੰ ਵਡਿਆਈ ਦਿੱਤੀ। ਜਦੋਂ ਭਾਈ ਜੇਠੇ ਦੀ ਝੋਲੀ ਪਿਆਰ ਨਾਲ ਸ਼ਗਨ ਪਾਇਆ ਨਾ ਬਾਬੇ ਬੁੱਢੇ ਸਾਹਿਬ ਨੇ, ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਸੰਗਤ 'ਚ ਕਿਹਾ, ਅੱਜ ਤੋਂ ਬਾਅਦ ਜੇਠਾ ਸਾਡੇ ਘਰ ਦਾ ਦਾਮਾਦ ਹੈ। ਬੀਬੀ ਭਾਨੀ ਨਾਲ ਆਨੰਦ ਕਾਰਜ ਹੋਏ। ਉਸ ਦਿਨ ਤੋਂ ਬਾਅਦ ਭਾਈ ਸੰਤੋਖ ਸਿੰਘ ਲਿਖਦੇ, ਜਿਸ ਦਿਨ ਤੋਂ ਗੁਰੂ ਰਾਮਦਾਸ ਭਾਈ ਜੇਠਾ ਗੁਰੂ ਅਮਰਦਾਸ ਜੀ ਦੇ ਦਾਮਾਦ ਬਣ ਗਏ, ਉਸ ਦਿਨ ਤੋਂ ਕਦੇ ਗੁਰੂ ਰਾਮਦਾਸ ਨੂੰ ਕਿਸੇ ਨੇ ਬੋਲਦਿਆਂ ਨਹੀਂ ਵੇਖਿਆ। ਜਿਸ ਦਿਨ ਤੋਂ ਗੁਰੂ ਰਾਮਦਾਸ ਭਾਈ ਜੇਠਾ ਗੁਰੂ ਅਮਰਦਾਸ ਦੇ ਦਾਮਾਦ ਬਣ ਗਏ, ਉਸ ਦਿਨ ਤੋਂ ਗੁਰੂ ਰਾਮਦਾਸ ਦੀਆਂ ਅੱਖਾਂ ਕਿਸੇ ਨੇ ਉੱਪਰ ਚੁੱਕ ਕੇ ਵੇਖਦਿਆਂ ਨਹੀਂ ਵੇਖਿਆ। ਸਿਰ ਝੁਕਿਆ ਰਹਿੰਦਾ ਸੀ, ਜ਼ਬਾਨ ਤੋਂ ਚੁੱਪ ਰਹਿੰਦੇ ਸਨ। ਕਿਉਂ? ਕਿਤੇ ਕੋਈ ਜ਼ਬਾਨ ਤੋਂ ਬੋਲਿਆ ਸ਼ਬਦ ਲੋਕੀ ਇਹ ਨਾ ਕਹਿਣ ਇਹ ਗੁਰੂ ਅਮਰਦਾਸ ਦਾ ਦਮਾਦ ਬਣ ਗਿਆ ਤਾਂ ਬੋਲਣ ਲੱਗ ਪਿਆ। ਸਾਨੂੰ ਇਹਨੇ ਆਹ ਕਹਿਤਾ ਗੁਰੂ ਅਮਰਦਾਸ ਦੇ ਘਰ ਦਾ ਦਮਾਦ ਹੈ, ਇਹ ਨਾ ਕਹਿਣ ਕਿ ਗੁਰੂ ਘਰ ਦਾ ਜਵਾਈ ਬਣ ਕੇ ਕੁਝ ਆਹ ਬੋਲਦਾ। ਉਸ ਦਿਨ ਤੋਂ ਕਦੇ ਗੁਰੂ ਰਾਮਦਾਸ ਨੂੰ ਸੱਤ ਬਚਨ ਤੋਂ ਸਿਵਾਏ ਕਿਸੇ ਨੇ ਬੋਲਦਾ ਨਹੀਂ ਸੁਣਿਆ।
ਕਦੇ ਸਿਰ ਉੱਪਰ ਚੁੱਕ ਕੇ ਅੱਖਾਂ ਉੱਪਰ ਚੁੱਕੀਆਂ ਨਹੀਂ ਵੇਖੀਆਂ। ਔਰ ਗੁਰੂ ਅਮਰਦਾਸ ਦੇ ਚਰਨਾਂ ਤੋਂ ਉੱਪਰ ਅੱਖਾਂ ਨਹੀਂ ਸੀ ਜਾਂਦੀਆਂ ਗੁਰੂ ਰਾਮਦਾਸ ਜੀ ਦੀਆਂ। ਇਤਿਹਾਸ ਕਹਿੰਦਾ, ਭਾਈ ਸੰਤੋਖ ਸਿੰਘ ਲਿਖਦੇ, ਗੁਰੂ ਅਮਰਦਾਸ ਦੇ ਪੈਰਾਂ ਤੋਂ ਉੱਪਰ ਕਦੇ ਅੱਖਾਂ ਨਹੀਂ ਸੀ ਚੁੱਕੀਆਂ ਗੁਰੂ ਰਾਮਦਾਸ ਨੇ। ਜਦੋਂ ਮੂਹਰੇ ਖਲੋਣਾ, ਅੱਖਾਂ ਗੁਰੂ ਅਮਰਦਾਸ ਦੇ ਚਰਨਾਂ ਵੱਲ। ਜੇ ਗੁਰੂ ਅਮਰਦਾਸ ਨੇ ਕਹਿਣਾ ਜੇਠੇ ਆ ਕਰਨੇ, ਮਹਾਰਾਜ ਸਤ ਬਚਨ। ਜਿੱਥੇ ਉੱਥੇ ਜਾਣਾ, ਮਹਾਰਾਜ ਸਤ ਬਚਨ। ਮੋਹਰਿਓਂ ਜ਼ੁਬਾਨ ਤੇ ਇੱਕ ਵੀ ਕਦੇ ਸ਼ਬਦ ਨਾ ਨਹੀਂ ਸੀ ਔਰ ਨਾ ਕਦੇ ਅੱਖਾਂ ਉੱਪਰ ਚੁੱਕੀਆਂ। ਇੰਨੇ ਸਾਲ ਸੇਵਾ ਕਰਦੇ ਰਹੇ। ਇੱਕ ਦਿਨ ਗੋਇੰਦਵਾਲ ਸਾਹਿਬ ਫਿਰ ਸਾਰਿਆਂ ਦੇ ਸਾਹਮਣੇ ਪਰਖ ਲਿਆ ਭਾਈ ਜੇਠੇ ਤੇ ਰਾਮੇ ਨੂੰ। ਜਿੱਦਣ ਥੜੇ ਬਣਾਉਣ ਦੀ ਉਸ ਪ੍ਰਕਿਰਿਆ ਚੋਂ ਵੀ ਭਾਈ ਜੇਠਾ ਪਾਸ ਹੋ ਗਏ, ਉਦਣ ਗੁਰੂ ਅਮਰਦਾਸ ਜੀ ਨੇ ਐਲਾਨ ਕੀਤਾ, ਅੱਜ ਤੋਂ ਬਾਅਦ ਜੇਠਾ ਇਸ ਘਰ ਦਾ ਦਾਮਾਦ ਨਹੀਂ, ਉਹ ਸਾਡਾ ਪਰਿਵਾਰਕ ਰਿਸ਼ਤਾ ਹੈ। ਬਾਬਾ ਬੁੱਢਾ ਸਾਹਿਬ, ਹੁਣ ਜੇਠੇ ਨੂੰ ਅਸੀਂ ਗੁਰੂ ਨਾਨਕ ਦੇ ਤਖਤ ਦਾ ਮਾਲਕ ਬਣਾਉਣਾ ਹੈ। ਇਤਿਹਾਸ ਪੜ੍ਹਿਓ, ਗੁਰੂ ਅਮਰਦਾਸ ਬਾਈ ਸਾਲ ਗੁਰਤਾ ਗੱਦੀ ਤੇ ਰਹੇ। ਬਾਈ ਸਾਲ ਗੁਰੂ ਅਮਰਦਾਸ ਮਹਾਰਾਜ ਗੁਰਤਾ ਗੱਦੀ ਤੇ ਰਹੇ। ਅੱਜ ਭਾਈ ਜੇਠੇ ਗੁਰੂ ਰਾਮਦਾਸ ਮਹਾਰਾਜ ਨੂੰ ਤਖਤ ਦੇਣ ਲੱਗੇ ਤੇ ਸਾਧ ਸੰਗਤ, ਇਹ ਨਹੀਂ ਕਿ ਦਮਾਦ ਜਾਣ ਕੇ, ਇਹ ਨਹੀਂ ਕਿ ਜੇਠਾ ਸਾਡੇ ਘਰ ਦਾ ਜਵਾਈ ਹੈ, ਨਹੀਂ, ਪਹਿਲਾਂ ਪਰਖ ਕੀਤੀ ਸਾਰੇ ਸਿੱਖਾਂ ਚੋਂ। ਜੇ ਕਦੇ ਕਿਸੇ ਦੀ ਜ਼ੁਬਾਨ ਤੋਂ ਨਾ ਨਹੀਂ ਨਿਕਲੀ ਉਹ ਭਾਈ ਜੇਠਾ, ਜੇ ਕਿਸੇ ਨੇ ਸਿਰ ਨਹੀਂ ਕਦੇ ਉੱਪਰ ਚੁੱਕਿਆ ਉਹ ਭਾਈ ਜੇਠਾ, ਜੇ ਕਿਸੇ ਦੀਆਂ ਅੱਖਾਂ ਗੁਰੂ ਅਮਰਦਾਸ ਦੇ ਚਰਨਾਂ 'ਚ ਸਦਾ ਝੁਕੀਆਂ ਰਹੀਆਂ ਉਹ ਭਾਈ ਜੇਠਾ ਗੁਰੂ ਰਾਮਦਾਸ। ਫਿਰ ਇਹ ਗੱਲ ਭੱਟ ਸਾਹਿਬਾਨਾਂ ਲਿਖੀ, ਕਹਿੰਦੇ ਸਭ ਬਿਧ ਮਾਨਿਓ ਮਨ ਤਬ ਹੀ ਬਿਓ ਪ੍ਰਸੰਨ। ਜਦੋਂ ਸਾਰੇ ਪਾਸਿਓਂ ਮਨ ਮੰਨਿਆ ਨਾ ਗੁਰੂ ਅਮਰਦਾਸ ਜੀ ਦਾ ਕਿ ਇਹ ਯੋਗ ਹੈ ਭਾਈ ਜੇਠਾ, ਗੁਰ ਤਾਂ ਗੱਦੀ ਦੇ ਯੋਗ ਹੈ ਗੁਰੂ ਰਾਮਦਾਸ। ਸਭ ਬਿਧ ਮਾਨਿਓ ਮਨ ਤਬ ਹੀ ਬਿਓ ਪ੍ਰਸੰਨ, ਰਾਜ ਜੋਗ ਤਖਤ ਦੀਨ ਗੁਰ ਰਾਮਦਾਸ। ਉਦਣ ਫਿਰ ਪਾਤਸ਼ਾਹ ਨੇ ਵੱਡਾ ਦੀਵਾਨ ਸਜਾਇਆ, ਸਾਰੀਆਂ ਸੰਗਤਾਂ ਨੂੰ ਦੀਵਾਨ 'ਚ ਬੁਲਾਇਆ। ਉਸ ਦਿਨ ਬਾਬੇ ਬੁੱਢਾ ਸਾਹਿਬ ਨੂੰ ਕਿਹਾ, ਆਹ ਲਓ ਸਾਡਾ ਝੋਲਾ, ਇਸ਼ਨਾਨ ਕਰਾਓ ਭਾਈ ਜੇਠੇ ਦਾ, ਤੇ ਬੌਲੀ ਦੇ ਜਲ ਨਾਲ ਇਸ਼ਨਾਨ ਕਰਾ ਕੇ ਝੋਲਾ ਪਹਿਨਾ ਕੇ ਸੰਗਤ ਵਿੱਚ ਲੈ ਕੇ ਆ। ਬਾਬਾ ਬੁੱਢਾ ਸਾਹਿਬ ਨੂੰ ਪਤਾ ਸੀ ਉਹ ਸਭ ਕੁਝ। ਝੋਲਾ ਲੈ ਗਏ, ਧੰਨ ਭਾਈ ਜੇਠਾ ਜੀ ਨੂੰ ਲੈ ਕੇ ਗਏ ਬੌਲੀ ਸਾਹਿਬ। ਜਲ ਲੈ ਕੇ ਵੱਖਰੀ ਜਗ੍ਹਾ ਭਾਗਨ, ਜਿਸ ਜਗ੍ਹਾ ਤੇ ਇਸ਼ਨਾਨ ਕਰਾਉਣਾ ਸੀ ਇਸ਼ਨਾਨ ਕਰਾਇਆ। ਬਾਬੇ ਬੁੱਢੇ ਨੇ ਉਹ ਝੋਲਾ ਪਹਿਨਾ ਕੇ ਭਾਈ ਜੇਠੇ ਨੂੰ ਸੰਗਤ ਵਿੱਚ ਲੈ ਕੇ ਆਏ। ਜਦੋਂ ਭਰੇ ਦਰਬਾਰ 'ਚ ਲੈ ਕੇ ਆਏ, ਕੀਰਤਨ ਹੋ ਰਿਹਾ ਹੈ, ਪਰ ਗੁਰੂ ਅਮਰਦਾਸ ਦਾ ਤਖਤ ਖਾਲੀ ਹੈ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਤਖਤ ਤੇ ਨਹੀਂ ਅੱਜ ਬੈਠੇ। ਚੁਰਾਨਵੇਂ ਸਾਲ ਦੀ ਉਮਰ ਗੁਰੂ ਅਮਰਦਾਸ ਮਹਾਰਾਜ ਦੀ, ਪਾਤਸ਼ਾਹ ਸੰਗਤ ਵਿੱਚ ਬੈਠੇ ਨੇ, ਤਖਤ ਖਾਲੀ ਹੈ, ਸੰਗਤ ਆ ਕੇ ਬਹੀ ਜਾ ਰਹੀ ਹੈ, ਗੁਰੂ ਤਖਤ ਤੇ ਕਿਉਂ ਨਹੀਂ ਬੈਠੇ? ਜਦੋਂ ਭਾਈ ਜੇਠਾ ਜੀ ਨੂੰ ਇਸ਼ਨਾਨ ਕਰਾ ਕੇ ਚੋਲਾ ਪਹਿਨਾ ਕੇ ਲਿਆਂਦਾ, ਧੰਨ ਗੁਰੂ ਅਮਰਦਾਸ ਮਹਾਰਾਜ ਉੱਠ ਕੇ ਖਲੋ ਗਏ। ਆਪ ਅਦਬ ਨਾਲ ਬਾਹੋਂ ਪਕੜ ਕੇ ਤਖਤ ਦੀ ਪਰਕਰਮਾ ਕਰਕੇ ਤਖਤ ਤੇ ਬਿਠਾ ਦਿੱਤਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਕੀਰਤਨ ਸਮਾਪਤੀ ਤੇ ਸਾਰੀ ਸੰਗਤ ਦੇ ਸਾਹਮਣੇ ਪੰਜ ਪੈਸੇ ਨਰੇਲ ਧਰ ਕੇ ਚਾਰ ਪਰਕਰਮਾ ਕਰਕੇ ਮੱਥਾ ਟੇਕਿਆ। ਔਰ ਹਜ਼ੂਰ ਗੁਰੂ ਅਮਰਦਾਸ ਮਹਾਰਾਜ ਨੇ ਗੁਰਤਾ ਗੱਦੀ ਬਖਸ਼ੀ। ਸਤਿਗੁਰੂ ਪ੍ਰਤੱਖ ਹੁੰਦੇ ਕੋਲ ਖੜ ਕੇ ਬਹਿ ਰਾਜ ਆਪ ਟਿਕਾਇਆ, ਸਭ ਸਿੱਖ ਸੰਗਤ ਪੁੱਤ ਭਾਈ ਰਾਮਦਾਸ ਪੈਰੀਂ ਪਾਇਆ। ਉਦੋਂ ਗੁਰੂ ਅਮਰਦਾਸ ਮਹਾਰਾਜ ਨੇ ਪਤਾ ਕੀ ਕਿਹਾ? ਸੰਗਤ ਵਿੱਚੋਂ ਕਿਹਾ, ਪਹਿਲਾਂ ਸਾਡੇ ਪਰਿਵਾਰ ਦੇ ਮੈਂਬਰ ਉੱਠ ਕੇ ਅੱਗੇ ਆਓ। ਗੁਰੂ ਅਮਰਦਾਸ ਮਹਾਰਾਜ ਦਾ ਪਰਿਵਾਰ ਵੱਡਾ ਹੈ, ਚੁਰਾਨਵੇਂ ਸਾਲ ਦੀ ਉਮਰ ਹੈ। ਗੁਰੂ ਅਮਰਦਾਸ ਮਹਾਰਾਜ ਦੇ ਉਸ ਵਕਤ ਪੁੱਤਰ, ਧੀਆਂ, ਪੋਤੇ, ਦੋਹਤੇ, ਪੜਪੋਤੇ, ਪੜਪੋਤੇ ਜਵਾਨ ਸੀ ਗੁਰੂ ਅਮਰਦਾਸ ਮਹਾਰਾਜ। ਤਾਈਓ ਜਿਹੜੇ ਅਖੀਰ ਤੇ ਮਹਾਰਾਜ ਨੇ ਸ਼ਬਦ ਉਚਾਰਨ ਕੀਤੇ ਨਾ, ਉਹ ਸ਼ਬਦ ਗੁਰੂ ਅਮਰਦਾਸ ਜੀ ਦੇ ਪੜਪੋਤਾ ਬਾਬਾ ਸੁੰਦਰ ਜੀ ਨੇ ਲਿਖੇ। ਪੁੱਤਰੇ ਦਾ ਪੁੱਤਰ ਪੜਪੋਤਾ ਬਾਬਾ ਸੁੰਦਰ, ਗੁਰੂ ਅਮਰਦਾਸ ਦੇ ਪੁੱਤਰ ਬਾਬਾ ਮੋਹਰੀ ਜੀ, ਬਾਬੇ ਮੋਹਰੀ ਦਾ ਪੁੱਤਰ ਬਾਬਾ ਆਨੰਦ, ਬਾਬੇ ਆਨੰਦ ਦਾ ਪੁੱਤਰ ਬਾਬਾ ਸੁੰਦਰ, ਗੁਰੂ ਅਮਰਦਾਸ ਦੇ ਪੜਪੋਤੇ ਨੇ ਸ਼ਬਦ ਲਿਖੇ। ਔਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਪਹਿਲਾਂ ਆਵਾਜ਼ ਦੇ ਕੇ ਕਿਹਾ, ਸਾਰੇ ਪਰਿਵਾਰ ਦੇ ਮੈਂਬਰ ਖੜੇ ਹੋ ਕੇ ਅੱਗੇ ਆਓ। ਕਿਉਂ? ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਪਤਾ ਸੀ ਕਿ ਜਿਹੜਾ ਗੁਰਤਾ ਗੱਦੀ ਤੇ ਬੈਠਿਆ ਪਰਿਵਾਰ ਵਿੱਚੋਂ ਵਿਰੋਧ ਹੋਇਆ। ਗੁਰੂ ਅੰਗਦ ਸਾਹਿਬ ਗੁਰਤਾ ਗੱਦੀ ਤੇ ਆਏ, ਗੁਰੂ ਨਾਨਕ ਸਾਹਿਬ ਦੇ ਪਰਿਵਾਰ ਚੋਂ ਥੋੜੇ ਚਿਰ ਲਈ ਵਿਰੋਧ ਉੱਠਿਆ। ਗੁਰੂ ਅੰਗਦ ਸਾਹਿਬ ਮਹਾਰਾਜ ਤੋਂ ਬਾਅਦ ਗੁਰੂ ਅਮਰਦਾਸ ਗੁਰਤਾ ਗੱਦੀ ਤੇ ਆਏ, ਗੁਰੂ ਅੰਗਦ ਸਾਹਿਬ ਦੇ ਪਰਿਵਾਰ ਚੋਂ ਵਿਰੋਧ ਉੱਠਿਆ। ਇੱਥੋਂ ਤੱਕ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਪੁੱਤਰ ਬਾਬੇ ਦਾਤੂ ਨੇ ਗੁਰੂ ਅਮਰਦਾਸ ਮਹਾਰਾਜ ਦੇ ਲੱਤ ਮਾਰੀ ਕਿ ਸਾਡੇ ਪਿਓ ਦੇ ਤਖਤ ਤੇ ਬੈਠਾ, ਸਾਡੇ ਪਿਓ ਦੀ ਗੱਦੀ ਤੇ ਬੈਠਾ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਪਤਾ ਸੀ ਕਿ ਪਰਿਵਾਰ ਚੋਂ ਵਿਰੋਧ ਉੱਠਦਾ ਤੇ ਗੁਰੂ ਅਮਰਦਾਸ ਮਹਾਰਾਜ ਚਾਹੁੰਦੇ ਨਹੀਂ ਸੀ ਕਿ ਮੇਰਾ ਪਰਿਵਾਰ ਗੁਰੂ ਰਾਮਦਾਸ ਦਾ ਵਿਰੋਧ ਕਰੇ। ਇਸ ਲਈ ਸਤਿਗੁਰਾਂ ਪਹਿਲਾਂ ਹੁਕਮ ਕੀਤਾ, ਮੇਰੇ ਪਰਿਵਾਰ ਵਾਲੇ ਖੜੇ ਹੋਵੋ।
ਪੁੱਤਰ, ਧੀਆਂ, ਪੋਤੇ, ਦੋਹਤੇ, ਪੜਪੋਤੇ ਉੱਠ ਕੇ ਅੱਗੇ ਆਓ। ਸਾਰਾ ਪਰਿਵਾਰ ਸੱਦ ਲਿਆ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਬੋਲੇ ਆਪਣੇ ਪੁੱਤਰ, ਧੀਆਂ, ਪੋਤੇ, ਦੋਹਤੇ, ਪੜਪੋਤਿਆਂ ਨੂੰ, ਕਹਿੰਦੇ ਸਾਰਾ ਪਰਿਵਾਰ ਸਾਡੀ ਗੱਲ ਸੁਣੋ, ਅੱਜ ਜਿਹੜਾ ਵੀ ਗੁਰੂ ਰਾਮਦਾਸ ਨੂੰ ਮੱਥਾ ਟੇਕ ਕੇ ਗੁਰੂ ਮੰਨੇਗਾ, ਅੱਜ ਹੀ ਉਹਦਾ ਜਨਮ ਤੇ ਮਰਨ ਖਤਮ ਹੋ ਜਾਏਗਾ। ਜੇ ਤੁਸੀਂ ਪਰਿਵਾਰ ਵਾਲੇ ਜਿਹੜਾ ਅੱਜ ਗੁਰੂ ਨਹੀਂ ਮੰਨੇਗਾ, ਉਹਦਾ ਜਨਮ ਮਰਨ ਕਦੇ ਖਤਮ ਨਹੀਂ ਹੋਏਗਾ। ਸਾਰੇ ਪਰਿਵਾਰ ਦੇ ਹੱਥ ਜੁੜ ਗਏ। ਗੁਰੂ ਅਮਰਦਾਸ ਮਹਾਰਾਜ ਬੋਲੇ, ਮੇਰੇ ਪਰਿਵਾਰ ਚੋਂ ਪੁੱਤਰ, ਧੀਆਂ, ਪੋਤੇ, ਦੋਹਤੇ, ਪੜਪੋਤੇ ਅੱਜ ਹੀ ਮੱਥਾ ਟੇਕ ਕੇ ਗੁਰੂ ਰਾਮਦਾਸ ਨੂੰ ਗੁਰੂ ਮੰਨੋ। ਜੇ ਅੱਜ ਮੱਥਾ ਟੇਕ ਕੇ ਗੁਰੂ ਨਹੀਂ ਮੰਨੋਗੇ, ਤੁਹਾਡਾ ਜਨਮ ਮਰਨ ਨਹੀਂ ਮੁੱਕੇਗਾ। ਹਜ਼ੂਰ ਨੇ ਹੁਕਮ ਕੀਤਾ ਉਸੇ ਵਕਤ ਔਰ ਸਾਰੇ ਪਰਿਵਾਰ ਨੇ ਮੱਥਾ ਟੇਕਿਆ। ਜਿਹਦੇ ਚਿੱਤ ਵਿੱਚ ਸੀ ਨਾ ਮਾੜਾ ਮੋਟਾ ਕਿ ਮੈਂ ਨਹੀਂ ਗੁਰੂ ਮੰਨਣਾ, ਉਹਨੇ ਵੀ ਉਸ ਦਿਨ ਗੁਰੂ ਮੰਨਿਆ ਗੁਰੂ ਰਾਮਦਾਸ ਮਹਾਰਾਜ। ਇਹ ਲਿਖ ਕੇ ਦਿੱਤਾ ਬਾਦਸ਼ਾਹ ਨੇ, ਜੋ ਬੋਲਿਆ ਉਹ ਲਿਖਿਆ ਗਿਆ ਉਸ ਵਕਤ। ਕਹਿੰਦੇ ਸਤਿਗੁਰ ਭਾਣੇ ਆਪਣੇ, ਗੁਰੂ ਨੇ ਆਪਣੀ ਰਜ਼ਾ ਹੁਕਮ ਭਾਣੇ ਵਿੱਚ ਸਾਰੇ ਪਰਿਵਾਰ ਨੂੰ ਸੱਦਿਆ। ਸਤਿਗੁਰੂ ਪ੍ਰਤੱਖ ਹੁੰਦੇ ਵੈ ਰਾਜ ਆਪ ਟਿਕਾਇਆ, ਸਭ ਸਿੱਖ ਬੰਧਵ ਪੁੱਤ ਭਾਈ ਰਾਮਦਾਸ ਪੈਰੀਂ ਪਾਇਆ। ਸਭ ਨੂੰ ਹੁਕਮ ਕੀਤਾ ਕਿ ਭਾਈ ਮੋਹਰੀ ਪੁੱਤ ਸਨਮੁਖ ਹੋਇਆ। ਗੁਰੂ ਅਮਰਦਾਸ ਮਹਾਰਾਜ ਦੇ ਪੁੱਤਰ ਬਾਬਾ ਮੋਹਰੀ ਜੀ, ਬੋਲੋ ਬਾਬਾ ਮੋਹਰੀ ਜੀ, ਉਹਨੂੰ ਮੋਹਰੇ ਕੀਤਾ, ਮੱਥਾ ਟੇਕ ਪਹਿਲਾਂ ਤੂੰ। ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸ ਪੈਰੀ ਪਾਏ ਜੀਓ। ਸਭ ਪਵੈ ਪੈਰੀ ਸਤਿਗੁਰੂ ਕੇਰੀ, ਜਿੱਥੇ ਗੁਰੂ ਆਪ ਰੱਖੇ। ਜਿਹਦੇ ਵਿੱਚ ਗੁਰੂ ਅਮਰਦਾਸ ਨੇ ਆਪਣਾ ਆਪ ਟਿਕਾਇਆ, ਕਿਹਾ ਸਾਰਿਆਂ ਨੂੰ ਮੱਥਾ ਟੇਕੋ। ਸਭ ਪਵੈ ਪੈਰੀ ਸਤਿਗੁਰ ਕੇਰੀ, ਜਿੱਥੇ ਗੁਰੂ ਆਪ ਰੱਖਿਆ। ਕੋਈ ਕਰ ਵਖੀਲੀ, ਜਿਹਦੇ ਚਿੱਤ ਚ ਈਰਖਾ ਸੀ, ਬਖੀਲੀ ਦਾ ਅਰਥ ਈਰਖਾ, ਕਿ ਮੈਂ ਨਹੀਂ ਮੰਨਣਾ, ਉਦਣ ਉਹ ਵੀ ਮੰਨ ਗਿਆ। ਫਿਰ ਕੋਈ ਕਰ ਵਖੀਲੀ ਨਿਵੈ ਨਾਹੀ, ਫਿਰ ਸਤਿਗੁਰ ਆਣ ਨਿਭਾਇਆ। ਹਰ ਗੁਰੈ ਭਾਣਾ ਦੀ ਵਡਿਆਈ, ਤੁਰ ਲਿਖਿਆ ਲੇਖ ਰਜਾਏ ਜੀਆ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਹਜ਼ੂਰ ਨੇ ਕਿਹਾ ਕੱਲੇ ਤੁਸੀਂ ਨਹੀਂ, ਵਕਤ ਆਏਗਾ ਸਾਰਾ ਜਗਤ ਗੁਰੂ ਰਾਮਦਾਸ ਦੇ ਚਰਨਾਂ 'ਚ ਮੱਥਾ ਟੇਕੇਗਾ। ਕੱਲਾ ਤੁਸੀਂ ਨਹੀਂ, ਸਾਰਾ ਜਗਤ ਗੁਰੂ ਰਾਮਦਾਸ ਦੇ ਚਰਨਾਂ 'ਚ ਮੱਥਾ ਟੇਕੇਗਾ। ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਗੁਰਤਾ ਗੱਦੀ ਮਿਲੀ। ਔਰ ਜਿਹੜੇ ਲੋਕ ਕਦੇ ਕਹਿੰਦੇ ਸੀ ਨਾ ਕਿੱਦਾਂ ਦੇ ਭਾਗ ਲੈ ਕੇ ਜਨਮੇ ਆ, ਜਿਹੜੇ ਸੋਢੀਆਂ ਦੇ ਸ਼ਰੀਕੇ ਵਾਲਿਆਂ ਕਦੇ ਬਾਂਹ ਨਹੀਂ ਸੀ ਫੜੀ, ਕਿ ਨਾ ਜੀ ਜ਼ਿੰਮੇਵਾਰੀ ਨਾ ਲਿਓ। ਕਿਸੇ ਤਾਈ ਚਾਚੀ ਤਾਏ ਚਾਚਿਆਂ ਨੇ ਬਾਂਹ ਨਹੀਂ ਫੜੀ। ਅੱਜ ਜਦੋਂ ਲਾਹੌਰ ਤੱਕ ਵਡਿਆਈ ਗਈ ਨਾ, ਜੇਠਾ ਗੁਰੂ ਰਾਮਦਾਸ ਬਣ ਗਿਆ, ਜੇਠਾ ਗੁਰੂ ਅਮਰਦਾਸ ਦੇ ਤਖਤ ਦਾ ਮਾਲਕ ਹੋ ਗਿਆ, ਜੇਠਾ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਸਿੰਘਾਸਣ ਦਾ ਮਾਲਕ ਹੈ। ਉਦਣ ਸੋਢੀ ਵੀ ਹੈਰਾਨ ਹੋ ਗਏ ਹੈ, ਉਹ ਗੁਰੂ ਰਾਮਦਾਸ ਮਹਾਰਾਜ ਉਹ ਹੈ ਜਿਹੜਾ ਸਾਡਾ ਕੁੱਲ ਦਾ ਜੇਠਾ ਸੀ, ਘੁੰਗਣੀਆਂ ਵੇਚਣ ਵਾਲਾ ਗੁਰੂ ਬਣ ਗਿਆ, ਯਤੀਮ ਤੇ ਅਨਾਥ ਉਹ ਗੁਰੂ ਨਾਨਕ ਦੇ ਸਿੰਘਾਸਣ ਦੇ ਮਾਲਕ ਹੋ ਗਏ। ਉਦਣ ਕੁੱਲ ਦੁਨੀਆ ਕਹਿਣ ਲੱਗ ਪਈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਪੂਰਨ ਧਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਉਦਣ ਦੁਨੀਆ ਕਹਿੰਦੀ ਸੀ, ਇਹ ਜਨਕ ਰਾਜ ਗੁਰੂ ਰਾਮਦਾਸ ਤੁਝ ਹੀ ਬਣਾਵੇ। ਹੇ ਗੁਰੂ ਰਾਮਦਾਸ, ਤੁਹਾਡੀ ਮਹਿਮਾ ਕਹਿਣ ਤੋਂ ਬਾਅਦ ਹੈ। ਇੱਕ।